ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਇੱਕ Heat Wave ਦਾ Alert, ਜਿਹੜਾ Heat Wave ਦਾ Alert ਦਾ ਅਸਰ ਸੜਕਾਂ ਦੇ ਉੱਤੇ ਵੀ ਦੇਖਣ ਨੂੰ ਮਿਲ ਰਿਹਾ। ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ, ਇਹ ਬਟਾਲਾ ਸ਼ਹਿਰ, ਗੁਰਦਾਸਪੁਰ ਦਾ ਬਟਾਲਾ ਸ਼ਹਿਰ ਦਾ ਉਹ ਚੌਕ ਹੈ ਜਿੱਥੇ ਬਿਲਕੁਲ ਭੀੜ ਭਾੜ ਵਾਲਾ ਇਲਾਕਾ ਰਹਿੰਦਾ, ਲੇਕਿਨ ਬਿਲਕੁਲ ਸੜਕ ਤੇ ਆਵਾਜਾਈ ਬਹੁਤ ਘੱਟ ਦੇਖਣ ਨੂੰ ਮਿਲਦੀ ਪਈ ਹੈ, ਜਿਹੜਾ ਕਿ ਸਿੱਧੇ ਤੌਰ ਤੇ ਕਹਿ ਸਕਦੇ ਕਿ ਗਰਮੀ ਦਾ ਪ੍ਰਕੋਪ ਜਿਹੜਾ ਉਹ ਪੂਰੀ ਤਰ੍ਹਾਂ ਜਾਰੀ ਹੈ ਔਰ ਦੁਪਹਿਰ ਦਾ ਵੇਲਾ ਔਰ ਆਵਾਜਾਈ ਵੀ ਦੇਖ ਸਕਦੇ ਹੋ ਕਿ ਬਿਲਕੁਲ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਔਰ ਅਸਰ ਕੱਲਾ ਗੁਰਦਾਸਪੁਰ ਦੀ ਗੱਲ ਨਹੀਂ ਹੈ, ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਲੂ ਜਿਹੜੀ Heat Wave ਦਾ ਅਸਰ, ਭਾਜੀ ਗਰਮੀ ਦਾ ਪ੍ਰਕੋਪ ਕਿੱਦਾਂ?
ਬਹੁਤ ਸਰ, ਗਰਮੀ ਟੈਂਪਰੇਚਰ ਬਹੁਤ ਹੋ ਰਿਹਾ। ਉਹਦੇ ਕਰਕੇ ਮਜ਼ਦੂਰ ਲੈਣ ਆਇਆ ਮਿਸਤਰੀ, 900 ਰੁਪਏ ਦਿਹਾੜੀ ਮੰਗਣ ਦਾ, ਟਾਈਮ ਦੇ ਕਿੰਨਾ ਹੋ ਗਿਆ।
ਦਿਹਾੜੀ ਤੇ ਭਾਜੀ ਅੱਧੀ ਲੰਘੀ।
ਅੱਧੀ ਲੰਘ ਗਈ, ਅੱਧੀ ਦੇ ਸਰ ਮੈਂ ਪੈਸੇ ਦੇ ਰਿਹਾ ਨੂੰ 500 ਰੁਪਇਆ ਵੀ, 5 ਵਜੇ ਤੱਕ ਛੁੱਟੀ ਫੇਰ ਨਹੀਂ ਮੰਨ ਰਿਹਾ। ਉਹ ਮਿਸਤਰੀ ਬਿਲਕੁਲ ਹੋ ਜਾਂਦਾ ਇੰਨੀ ਗਰਮੀ ਕਰਕੇ ਸਰ, ਬਹੁਤ ਗਰਮੀ,
ਇੱਕ ਗਰਮੀ, ਇਹ ਇੱਕ ਕਸੂਰ ਉਹਨਾਂ ਦਾ ਵੀ ਨਹੀਂ, ਕਹਿ ਲਓ ਗਰਮੀ ਹੈ, ਲੇਕਿਨ ਇੱਕ ਆਵਾਜਾਈ ਤੇ ਵੀ ਬਿਲਕੁਲ ਪ੍ਰਭਾਵ ਆ।
ਗਰਮੀ ਕਰਕੇ ਸਰ, ਗਰਮੀ ਕਰਕੇ ਲੇਬਰ ਨਹੀਂ ਬਣੀ ਰਿਹਾ। ਫਰਕ ਹੈ ਸਰ, ਬਹੁਤ ਪ੍ਰਭਾਵ ਪਿਆ ਸਰ ਆਵਾਜਾਈ ਤੇ, ਬਹੁਤ ਕਾਫੀ ਪ੍ਰਭਾਵ ਪਿਆ।
ਇਹਦੇ ਘਰੋਂ ਨਿਕਲਣਾ ਤੇ ਭਾਵੇਂ ਇੱਕ ਲੋੜ ਪੈਣ ਤੇ ਹੀ ਲੋਕ ਨਿਕਲਦੇ ਪਏ ਆ।
ਲੋੜ ਪੈਣ ਤੇ ਸਰ, ਲੋੜ ਪੈਣ ਤੇ ਲੋਕ ਨਿਕਲਦੇ ਪੂਰੇ। ਬਹੁਤ ਲੂ ਪੈ ਰਹੀ ਹੈ, ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਲੱਗੀ, ਲੋਕਾਂ ਨੇ ਛਬੀਲਾਂ ਲਾਈਆਂ ਹੋਈਆਂ ਬਹੁਤ ਜ਼ਿਆਦਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ Heat Wave ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ ਔਰ ਲੋਕਾਂ ਨੂੰ ਡਾਕਟਰਸ ਵੱਲੋਂ ਵੀ ਇੱਕ ਹਦਾਇਤ ਹੈ ਕਿ ਲੋੜ ਪੈਣ ਤੇ ਹੀ ਇਸ Heat Wave ਦੇ ਵਿੱਚ ਨਿਕਲਿਆ ਜਾਏ, ਚਾਹੇ ਉਹ ਬੱਚੇ ਨੇ ਚਾਹੇ ਬਜ਼ੁਰਗ ਨੇ, ਖਾਸ ਤੌਰ ਤੇ ਉਹਨਾਂ ਨੂੰ ਜਿਹੜਾ ਇਸ Heat Wave ਦੇ ਵਿੱਚ ਆਪਣਾ ਬਚਾਅ ਰੱਖਣ ਦੀ ਗੱਲ ਕਹੀ ਜਾਂਦੀ ਹੈ। ਔਰ ਆਪਾਂ ਦੇਖ ਹੀ ਸਕਦੇ ਹਾਂ, ਗੱਲ ਵੀ ਕਰਦੇ ਕੁਝ ਲੋਕ ਨੇ ਇੱਥੇ। ਭਾਜੀ ਕਿੱਦਾਂ ਦੇਖਦੇ ਹੋ ਇਹ ਗਰਮੀ ਦੇ ਨਾਲ ਕਿੰਨਾ ਕੁ ਅਸਰ ਪੈਂਦਾ ਤੁਹਾਡੇ ਕੰਮ ਕਾਰ ਤੇ ਵੀ? ਗਰਮੀ ਹੈ, ਮੌਸਮ ਗਰਮੀ ਹੈ ਤੇ ਇਹਦੇ ਨਾਲ ਕਿੰਨਾ ਕੁ ਅਸਰ ਪੈਂਦਾ ਤੁਹਾਨੂੰ? ਮਿਲਦਾ ਕੋਈ ਮਜ਼ਦੂਰੀ ਮਜ਼ਦੂਰੀ ਮਿਲਦੀ ਵੀ ਕੰਮ?
ਨਹੀਂ।
ਬਿਲਕੁਲ ਆਪਾਂ ਦੇਖ ਹੀ ਰਹੇ ਹਾਂ ਕਿ ਇੱਕ Heat Wave ਦਾ ਅਸਰ, ਆਵਾਜਾਈ ਬਿਲਕੁਲ ਘੱਟ ਦੇਖਣ ਨੂੰ ਮਿਲਦੀ ਵੀ, ਬਾਜ਼ਾਰਾਂ ਦੇ ਵਿੱਚ ਰਸ਼ ਘੱਟ ਆ ਔਰ ਅਸਰ ਸਿੱਧੇ ਤੌਰ ਤੇ ਜਿਹੜਾ ਜੀਵਨ ਤੇ ਪੈਂਦਾ, ਪ੍ਰਭਾਵਿਤ ਕਰ ਰਿਹਾ ਜੀਵਨ ਲੋਕਾਂ ਦਾ, ਜਨ ਜੀਵਨ ਦੀ ਜਿਹੜੀ ਆਮ ਜੀਵਨ ਤੇ ਪ੍ਰਭਾਵ ਪੈ ਰਿਹਾ। ਭਾਜੀ ਆਹ ਗਰਮੀ ਦਾ ਕਿੰਨਾ ਕੁ ਅਸਰ ਹੈ ਕੰਮ ਕਰਦੇ?
ਗਰਮੀ 'ਚ ਭਾਜੀ ਮਾੜਾ ਹਾਲ ਹੀ।
ਤੁਸੀਂ ਤੇ ਕੰਮ ਵੀ ਮਜ਼ਦੂਰੀ ਵਾਲਾ ਜਾਂ ਹੋਊਗਾ ਤੁਹਾਡਾ,
ਮਾੜਾ ਹਾਂਜੀ। ਮਜ਼ਦੂਰੀ ਵਾਲਾ ਬਹੁਤ ਵਧੀਆ ਚੱਲਣ ਡਿਆ ਭਾਜੀ, ਦਿਹਾੜੀ ਲੱਗਣ ਡਈ, ਦਿਹਾੜੀ ਲਾਉਣ ਡਿਆ ਮਜ਼ਦੂਰ ਸਹੀ ਹੈ।
ਲੇਕਿਨ ਗਰਮੀ 'ਚ ਅਸਰ ਤਾਂ ਪੈਂਦਾ ਹੀ ਹੈ ਕੰਮ ਦੇ ਉੱਤੇ।
ਅੱਛਾ ਜੀ, ਆਹ ਗਰਮੀ 'ਚ ਤਾਂ ਬੜੇ ਫਰਕ ਤੇ ਪੈਂਦਾ ਹੀ ਹੈ, ਦਿਹਾੜੀ ਦੇ ਉਹੋ ਜਿਹਾ ਕੰਮ ਹੀ ਚੱਲ ਰਿਹਾ। ਹਾਂਜੀ।
ਬਿਲਕੁਲ, ਆਪਾਂ ਦੇਖ ਹੀ ਸਕਦੇ ਹਾਂ ਕਿ ਹਰ ਇੱਕ ਜਿਹੜਾ ਪ੍ਰਭਾਵ ਹੈ ਇੱਥੇ ਗਰਮੀ ਤੇ ਭਾਜੀ ਕਿੰਨਾ ਕੁ ਪ੍ਰਭਾਵ ਪੈਂਦਾ ਤੁਹਾਡੇ ਕੰਮ
ਬਹੁਤ ਜ਼ਿਆਦਾ ਜੀ। ਗਰਮੀ ਜਦੋਂ ਕੰਮ ਕਰੀਦਾ ਫਿਰ ਗਰਮੀ 'ਚ ਤਾਂ ਪ੍ਰਭਾਵ ਹੈ ਹੀ ਹੈ। ਗਰਮੀ ਜਦੋਂ ਕੰਮ ਕਰੀਦਾ ਤਾਂ ਬਹੁਤ ਜ਼ਿਆਦਾ ਗਰਮੀ ਹੈ, ਜਿੱਦਾਂ ਕੱਲ੍ਹ ਗਰਮੀ ਹੈ ਜੀ ਬਹੁਤ ਜ਼ਿਆਦਾ।
ਅੱਜ ਫਿਰ ਵੀ ਥੋੜਾ ਜਿਹਾ ਅੱਜ, ਲੇਕਿਨ ਇਹ ਜਿਹੜੀ ਲੂ ਹੀ ਹੈ ਇੱਕ
ਅੱਜ ਕੋਈ ਹਾਂਜੀ ਥੋੜ੍ਹਾ ਜਿਹਾ ਫਰਕ ਵਾ ਅੱਜ ਕੱਲ੍ਹ। ਹਾਂਜੀ, ਬਹੁਤ ਜ਼ਿਆਦਾ ਹੈ। ਅੱਜ ਕੁਝ ਕੰਮ ਆ, ਕੱਲ੍ਹ ਜ਼ਿਆਦਾ।
ਬਿਲਕੁਲ ਲਗਾਤਾਰ ਜਿਹੜਾ ਇਹ ਕਹਿ ਸਕਦੇ ਹਾਂ ਕਿ ਹੀਟ ਵੇਵ ਦਾ ਅਸਰ ਦੇਖਣ ਨੂੰ ਮਿਲਦਾ ਪਿਆ। ਤੁਸੀਂ ਇੱਕ ਆਵਾਜਾਈ ਤੇ ਵੀ ਦੇਖ ਸਕਦੇ ਆ ਅਸਰ ਕਿ ਆਵਾਜਾਈ ਵੀ ਬਹੁਤ ਘੱਟ ਆ। ਜਿਹੜਾ ਚੌਂਕ 'ਚ ਖੜੇ ਆ ਆਪਾਂ, ਇਹ ਬਿਲਕੁਲ ਰਸ਼ ਵਾਲਾ ਇਲਾਕਾ ਔਰ ਦੁਕਾਨਾਂ ਤੇ ਵੀ ਆਵਾਜਾਈ ਘੱਟ ਆ, ਸੜਕਾਂ ਤੇ ਆਵਾਜਾਈ ਘੱਟ ਆ ਔਰ ਡਾਕਟਰਸ ਵੱਲੋਂ ਵੀ ਲਗਾਤਾਰ ਇਹ ਹਦਾਇਤ ਆ, ਇੱਕ ਐਡਵਾਈਜ਼ਰੀ ਜਾਰੀ ਹੈ ਕਿ ਹੀਟ ਵੇਵ ਤੋਂ ਬਚਿਆ ਜਾਵੇ। ਹੀਟ ਵੇਵ ਤੋਂ ਬਚਾਅ ਲਈ ਲੋਕ ਚਾਹੇ ਜਿਹੜੇ ਲੋੜ ਪੈਣ ਤੇ ਜਿਹੜੇ ਲੋਕ ਫੀਲਡ ਦਾ ਵਰਕ ਕਰਦੇ ਨੇ ਉਹ ਜ਼ਰੂਰ ਸੜਕਾਂ ਤੇ ਨੇ, ਲੇਕਿਨ ਅਸਰ ਸਿੱਧੇ ਤੌਰ ਤੇ ਦੇਖਣ ਨੂੰ ਮਿਲਦਾ ਪਿਆ ਵਾ ਕਿ ਆਵਾਜਾਈ ਤੇ ਵੀ ਫਰਕ ਹੈਗਾ। ਔਰ ਤਸਵੀਰਾਂ ਗੁਰਦਾਸਪੁਰ ਤੋਂ ਨੇ। ਹੀਟ ਵੇਵ ਦਾ ਪ੍ਰਕੋਪ, ਇਹ ਕਹਿ ਸਕਦੇ ਕਿ ਗਰਮੀ ਦਾ ਪ੍ਰਕੋਪ ਆ, ਗਰਮੀ ਦੇ ਪ੍ਰਕੋਪ ਜਾਰੀ ਹੈ ਔਰ ਲੋਕ ਵੀ ਮੇਰੇ ਨਾਲ। ਭਾਜੀ, ਗਰਮੀ ਦਾ ਅਸਰ, ਗਰਮੀ ਦਾ ਕਿੰਨਾ ਕੁ ਪ੍ਰਭਾਵ ਆ ਇਹ ਇਸ ਵੇਲੇ, ਹਾਲਾਤ ਕੀ ਨੇ, ਹਾਲਾਤ ਕਿੱਦਾਂ ਦੇ ਮੌਸਮ ਦੇ,
ਪ੍ਰਭਾਵ ਤੇ ਬਹੁਤ ਹੈ। ਹਾਲਾਤ ਉਹਦੇ ਵੀ ਗਰਮੀ ਬਹੁਤ ਪੈ ਰਹੀ ਹੈ ਤੇ ਕੰਮਕਾਰ ਜਰਾ ਜਿਹਾ ਘਟਿਆ ਤੇ ਮੈਂ ਹੋਰ
ਕੰਮਕਾਰ ਤੇ ਵੀ ਅਸਰ ਪੈਂਦਾ ਇਹਦਾ?
ਕੰਮਕਾਰ ਦਾ ਅਸਰ ਪੈਂਦਾ ਗਰਮੀ 'ਚ, ਕੰਮਕਾਰ ਵੀ ਘੱਟ ਹੀ ਹੈ ਤੇ ਮੈਂ ਗੱਲ।
ਬਿਲਕੁਲ, ਆਪਾਂ ਤਸਵੀਰਾਂ ਗੁਰਦਾਸਪੁਰ ਤੋਂ ਦੇਖ ਰਹੇ ਹਾਂ ਔਰ ਹੀਟ ਵੇਵ ਪੂਰੇ ਪੰਜਾਬ ਦੇ ਵਿੱਚ ਹੀਟ ਵੇਵ ਦਾ ਦੌਰ ਚੱਲ ਰਿਹਾ ਔਰ ਐਡਵਾਈਜ਼ਰੀ ਹੈ ਕਿ ਲੋੜ ਪੈਣ ਤੇ ਹੀ ਘਰੋਂ ਨਿਕਲਿਆ ਜਾਵੇ। ਤਸਵੀਰਾਂ 'ਚ ਵੀ ਦੇਖ ਰਹੇ ਹੋ ਕਿ ਇਸ ਵੇਲੇ ਪੂਰੇ ਦੁਪਹਿਰ ਦਾ ਵੇਲਾ ਔਰ ਦੁਪਹਿਰ ਦੇ ਵੇਲੇ ਲੋਕ ਘਰਾਂ ਦੇ ਵਿੱਚ ਨੇ, ਜਿਹੜੇ ਕੰਮ ਦੇ ਉੱਤੇ ਨਿਕਲ ਰਹੇ ਨੇ ਉਹ ਵੀ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਪਈਆਂ। ਤਸਵੀਰਾਂ ਗੁਰਦਾਸਪੁਰ ਤੋਂ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।